ਮਸ਼ਹੂਰ ਵਲੌਗਰ ਅਤੇ ਯੂਟਿਊਬਰ ਅਰਮਾਨ ਮਲਿਕ ਵੱਲੋਂ ਮਹਾਵੀਰ ਅਤੇ ਪਾਇਲ ਮਲਿਕ ਸਹਿਤ ਸ਼੍ਰੀ ਕਾਲੀ ਮਾਤਾ ਮੰਦਰ ਜੀ ਦੇ ਸਰੂਪ ਨੂੰ ਧਾਰਨ ਕਰਕੇ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰਨ ਦੇ ਮਾਮਲੇ ਨੂੰ ਲੈ ਕੇ ਵਿਵਾਦ ਨੇ ਵੱਡਾ ਰੂਪ ਧਾਰਨ ਕਰ ਲਿਆ। ਇਹ ਵਿਵਾਦ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਅੱਜ ਪਟਿਆਲਾ ਵਿਖੇ ਸ਼ਿਵ ਸੈਨਾ ਦੇ ਮੁੱਖ ਦਫ਼ਤਰ, ਜੋ ਕਿ ਰਾਜਪੁਰਾ ਰੋਡ ਸਾਹਮਣੇ ਕੁਮਾਰ ਸਭਾ ਸਕੂਲ ਗਰਾਊਂਡ ਦੇ ਬਾਹਰ ਸਥਿਤ ਹੈ, ਉੱਥੇ ਪਾਇਲ ਮਲਿਕ ਅਤੇ ਅਰਮਾਨ ਮਲਿਕ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਰਵਿੰਦਰ ਲੋਚਮ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦਾ ਵਾਈਸ ਪ੍ਰਧਾਨ ਪੰਜਾਬ, ਪਟਿਆਲੇ ਜ਼ਿਲ੍ਹੇ ਦਾ ਪ੍ਰਭਾਰੀ। ਸੋਸ਼ਲ ਮੀਡੀਆ ਦੇ ਉੱਪਰ ਅਰਮਾਨ ਮਲਿਕ, ਪਾਇਲ ਮਲਿਕ ਔਰ ਰਿਤਿਕਾ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਹੈ, ਕਿਉਂਕਿ ਪਾਇਲ ਮਲਿਕ ਨੇ ਜੋ ਮਾਤਾ ਸਾਡੇ ਸਤਿਕਾਰਯੋਗ ਕਾਲੀ ਮਾਤਾ ਮੰਦਿਰ ਦੇ ਜਿਹੜੇ ਕਾਲੀ ਮਾਤਾ ਜੀ ਨੇ ਉਨਕਾ ਜਿਹੜਾ ਸਰੂਪ ਧਾਰਿਆ ਸੀਗਾ ਔਰ ਅਰਮਾਨ ਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀਗਾ, ਉਹਦੇ ਖਿਲਾਫ ਅੱਜ ਉਹਦਾ ਪੁਤਲਾ ਫੂਕਿਆ ਗਿਆ। ਇਹਦੇ ਖਿਲਾਫ ਜਲਦ ਤੋਂ ਸਖਤ ਕਾਰਵਾਈ ਕਰਵਾਵਾਂਗੇ ਅਸੀਂ।
ਪ੍ਰਧਾਨ ਜੀ, ਪਰ ਉਹਨਾਂ ਵੱਲੋਂ ਦੇਖਿਆ ਗਿਆ ਸਾਰੇ ਹਿੰਦੂ ਜਥੇਬੰਦੀ ਇਕੱਠੇ ਹੋਏ ਸੀ ਕਾਲੀ ਮਾਤਾ ਮੰਦਿਰ 'ਚ ਤੇ ਉਹਨਾਂ ਵੱਲੋਂ ਮਾਫੀ ਵੀ ਮੰਗੀ ਗਈ ਸੀ ਤੇ ਉਹਨਾਂ ਨੂੰ ਦੰਡ ਵੀ ਲਾਇਆ ਗਿਆ ਸੀ, ਪਰ ਫੇਰ ਅੱਜ ਫੇਰ ਉਹਨਾਂ ਵੱਲ ਪੁਤਲਾ ਫੂਕਿਆ ਗਿਆ।
ਨਹੀਂ, ਸਾਨੂੰ ਨਹੀਂ ਪਤਾ ਜੀ ਉਹਨਾਂ ਨੇ ਮਾਫੀ ਕਿਉਂ ਦਿੱਤੀ ਹੈ। ਹਿੰਦੂ ਸਮਾਜ ਜਿਹੜਾ ਆਪਸ ਵਿੱਚ ਪਾਟੇ ਹੋਏ ਨੇ, ਜੋ ਇਨਸਾਫ ਜੋ ਹਿੰਦੂ ਧਰਮ ਦੇ ਬਾਰੇ ਕੋਈ ਵੀ ਦੇਵੀ ਦੇਵਤਿਆਂ ਬਾਰੇ ਗਲਤ ਬੋਲੇਗਾ ਜਾਂ ਲਿਖੇਗਾ, ਅਸੀਂ ਤਾਂ ਪੂਰੀ ਕਾਰਵਾਈ ਕਰਾਵਾਂਗੇ। ਸਾਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਮਾਫ ਕੀਤਾ, ਉਹਦਾ ਮਾਫ ਕਰਨ ਦਾ ਕਾਰਨ ਕੀ ਹੈ। ਤਾਂ ਹੀ ਐਸੇ ਲੋਕਾਂ ਦਾ ਹੌਸਲੇ ਬੁਲੰਦ ਹੁੰਦੇ ਨੇ ਜਿਹੜੇ ਇਹੋ ਜਿਹੇ ਲੋਕ ਹਿੰਦੂ ਸਮਾਜ ਜਿਹੜਾ ਮਾਫ ਕਰ ਦਿੰਦਾ ਹੈ।
ਪਰ ਵੀਡੀਓ 'ਚ ਪ੍ਰਧਾਨ ਜੀ ਦੇਖਿਆ ਜਾ ਰਿਹਾ ਕੁਝ, ਚਲੋ ਬਣਾਈ ਹੈ ਇਹ ਚੀਜ਼, ਆਪਾਂ ਮੰਨਦੇ ਹਾਂ ਗਲਤ ਹੈ, ਪਰ ਐਸਾ ਕੀ ਸੀ ਜਿਹੜਾ ਅੱਜ ਉਹਦੇ ਪੁਤਲਾ ਫੂਕਣਾ ਪਿਆ?
ਨਹੀਂ, ਮਾਤਾ ਦਾ ਰੂਪ ਧਾਰਨਾ ਜੀ ਮਨਾ ਹੈ। ਸਾਡੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਹੁੰਦੇ ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀਗੀ। ਉਹਨਾਂ ਦੇ ਜਾਣ ਤੋਂ ਬਾਅਦ ਔਰ ਹਰ ਕੋਈ ਬੰਦਾ ਉੱਠ ਕੇ ਜਿਹੜਾ ਹਿੰਦੂ ਧਰਮ ਦਾ ਅਪਮਾਨ ਕਰ ਰਿਹਾ, ਉਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਹੁਣ ਉਹ ਦੇਖਿਆ ਜਾ ਰਿਹਾ ਜੀ, ਜਿਹੜੀ ਉਹਨਾਂ ਦੀ ਪਤਨੀ ਹੈ ਉਹ ਬਿਮਾਰ ਹੋਈ ਵੀ ਹੈ ਅਰਮਾਨ ਮਲਿਕ ਦੀ, ਸੀਰੀਅਸ ਹੈ, ਮਤਲਬ ਉਹ ਟੈਨਸ਼ਨ ਲੈ ਕੇ ਨੇ ਜ਼ਿਆਦਾ।
ਨਹੀਂ, ਟੈਨਸ਼ਨ ਨਹੀਂ ਲਈ ਜੀ, ਸਭ ਡਰਾਮੇਬਾਜ਼ੀ ਕਰਦੇ ਨੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ ਜੀ। ਧਰਮ ਦਾ ਅਪਮਾਨ ਕਰੇਗਾ ਤਾਂ ਹਿੰਦੂ ਧਰਮ
ਕੁਝ ਹਿੰਦੂ ਜਥੇਬੰਦੀਆਂ ਉਹਨਾਂ ਦਾ ਸਹਿਯੋਗ ਕਰ ਰਹੇ ਨੇ, ਉਹਨਾਂ ਦਾ ਹਾਲ ਚਾਲ ਪੁੱਛ ਕੇ ਆਏ ਹਾਂ।
ਅਸੀਂ ਉਹਨਾਂ ਨਾਲ ਇਹੋ ਜਿਹੇ ਹਿੰਦੂ ਸਮਾਜ ਨਾਲ ਅਸੀਂ ਨਹੀਂ ਹੈਗੇ। ਸਾਡਾ ਆਪਣਾ ਸਾਡਾ ਜਿਹੜਾ ਪ੍ਰੋਗਰਾਮ ਹੈ ਸਾਡਾ, ਅਸੀਂ ਇਹਦੇ ਖਿਲਾਫ ਹੈ ਇਹ ਚੀਜ਼ ਦੇ। ਕਿਹਨੇ ਮਾਫ ਕੀਤਾ, ਕਿਉਂ ਕੀਤਾ, ਉਹਦਾ ਕਾਰਨ ਕੀ ਹੈ, ਉਹਨਾਂ ਨੂੰ ਪਤਾ ਹੋਊਗਾ।
ਹੁਣ ਤੁਸੀਂ ਤੁਹਾਡੀ ਮੇਨ ਮੰਗ ਕੀ ਹੈ ਜੀ ਫਿਰ?
ਮੇਨ ਮੰਗ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਦੇ ਖਿਲਾਫ ਪਰਚਾ ਕਰਾਵਾਂਗੇ ਅਸੀਂ।
ਠੀਕ ਹੈ।